ਜਿਵੇਂ ਤੁਹਾਡੇ ਵੱਲੋਂ ਕਿਹਾ ਗਿਆ 18 ਤਰੀਕ ਨੂੰ ਜਿਹੜਾ ਹੈਗਾ ਰੇਲ ਦਾ ਚੱਕਾ ਜਾਮ ਕੀਤਾ ਗਿਆ, ਸੁਣਵਾਈ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ ਅੱਗੇ ਕੀ ਸੰਘਰਸ਼ ਕੀਤਾ ਜਾਏਗਾ?
ਉਸ ਤੋਂ ਬਾਅਦ ਅਜੇ ਫਿਰ ਵੀ ਨਹੀਂ ਹੁੰਦੀ, ਫਿਰ ਉਸ ਤੋਂ ਬਾਅਦ ਤਿੱਖਾ ਸੰਘਰਸ਼ ਕਰਾਂਗੇ, ਜਿਹੜਾ ਇਸ ਸਰਕਾਰ ਨੂੰ ਚਨੇ ਚਬਾ ਦਿਆਂਗੇ, ਇਹਨਾਂ ਦੀਆਂ ਜੜ੍ਹਾਂ ਖੇੜ ਦਿਆਂਗੇ। ਉਸ ਤੋਂ ਬਾਅਦ ਸਾਡਾ ਜਿਹੜਾ 13 ਫਰਵਰੀ ਨੂੰ ਦਿੱਲੀ ਚਲੋ ਅੰਦੋਲਨ ਆ ਜਿਹੜਾ ਉਹ ਸ਼ੁਰੂ ਕਰ ਰਹੇ ਹਾਂ। ਪਿੰਡਾਂ ਦੇ ਵਿੱਚ ਮੀਟਿੰਗਾਂ ਲਾ ਕੇ, ਜੂਨ ਵਿੱਚ ਮੀਟਿੰਗਾਂ ਲਾ ਕੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇੱਥੋਂ ਮੋਗੇ ਜ਼ਿਲ੍ਹੇ ਦੇ ਵਿੱਚੋਂ ਟਰਾਲੀਆਂ ਭਰ ਭਰ ਕੇ ਜਾਣਗੀਆਂ। ਜਿਹੜਾ ਪਿੰਡਾਂ ਦੇ ਵਿੱਚ ਤਿਆਰੀ ਹੋ ਰਹੀ ਆ, ਟਰਾਲੀਆਂ ਦੇ ਉੱਤੇ ਰੱਸੇ, ਤਰਪਾਲਾਂ, ਆਪਦਾ ਰਾਸ਼ਨ ਪਾਣੀ ਉੱਥੇ ਲੋਕੀ ਫਿੱਟ ਕਰਕੇ ਤੇ 11 ਤਰੀਕ ਨੂੰ ਹੀ ਅਸੀਂ ਆ ਬੁੱਘੀਪੁਰ ਦੇ ਚੌਂਕ ਦੇ ਵਿੱਚੋਂ 10 ਵਜੇ ਇੱਥੋਂ ਦਿੱਲੀ ਵਾਸਤੇ ਰਵਾਨਾ ਹੋਵਾਂਗੇ।
ਕਿਹੜੀ ਮੰਗਾਂ ਲੈ ਕੇ ਦਿੱਲੀ ਵਿੱਚ ਜਾ ਰਹੇ ਹੋ?
ਮੰਗਾਂ ਉਹ ਸਾਡੀਆਂ ਜੋ ਦਿੱਲੀ ਅੰਦੋਲਨ ਦੌਰਾਨ ਜਿਹੜੀਆਂ ਪਹਿਲੀਆਂ ਸੀ ਮੋਦੀ ਨੇ ਮੰਨੀਆਂ ਹੋਈਆਂ ਮੰਗਾਂ, ਉਹ ਲਾਗੂ ਨਹੀਂ ਕੀਤੀਆਂ, ਉਹ ਜਿਉਂ ਦੀਆਂ ਤਿਉਂ ਹੀ ਆ। ਜਿਵੇਂ MSP ਦਾ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਇਹ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕਰਨਾ, ਜਿਵੇਂ ਕਿ ਕਾਰਪੋਰੇਟ ਘਰਾਣਿਆਂ ਦਾ ਇਹਨਾਂ 9 ਸਾਲਾਂ ਦੇ ਵਿੱਚ 14.5 ਲੱਖ ਕਰੋੜ ਰੁਪਈਆ ਮੋਦੀ ਨੇ ਕਾਰਪੋਰੇਟ ਘਰਾਣਿਆਂ ਦਾ, ਮੋਦੀ ਨੇ ਇਹਨੇ ਬਾਣੀਆਂ ਅਡਾਣੀਆਂ ਦਾ, ਟਾਟਿਆਂ ਬਿਰਲਿਆਂ ਦਾ, ਰਿਲਾਇੰਸ ਵਰਗਿਆਂ ਦਾ, ਤਗੜਿਆਂ ਘਰਾਣਿਆਂ ਦਾ ਇਹਨਾਂ ਨੇ ਮਾਫ ਕੀਤਾ ਵਾ। ਉਸੇ ਤਰਜ਼ ਤੇ ਇਹਨਾਂ ਨੂੰ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕੀਤਾ ਜਾਵੇ। ਮਜ਼ਦੂਰਾਂ ਨੂੰ ਜਿਹੜੀ 100 ਦਿਨ ਦਾ ਨਰੇਗਾ ਦਾ ਕੰਮ ਆ, ਉਹ ਨਿਰਵਿਘਨ 200 ਦਿਨ ਕੀਤਾ ਜਾਵੇ। ਇਹ ਮੰਗਾਂ ਲੈ ਕੇ ਅਸੀਂ ਦਿੱਲੀ ਜਾ ਰਹੇ ਹਾਂ ਜੀ।
ਜਿਵੇਂ ਤੁਹਾਡੇ ਵੱਲੋਂ ਕਿਹਾ ਗਿਆ 18 ਤਰੀਕ ਨੂੰ ਜਿਹੜਾ ਹੈਗਾ ਰੇਲ ਦਾ ਚੱਕਾ ਜਾਮ ਕੀਤਾ ਗਿਆ, ਸੁਣਵਾਈ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ ਅੱਗੇ ਕੀ ਸੰਘਰਸ਼ ਕੀਤਾ ਜਾਏਗਾ?
ਉਸ ਤੋਂ ਬਾਅਦ ਅਜੇ ਫਿਰ ਵੀ ਨਹੀਂ ਹੁੰਦੀ, ਫਿਰ ਉਸ ਤੋਂ ਬਾਅਦ ਤਿੱਖਾ ਸੰਘਰਸ਼ ਕਰਾਂਗੇ, ਜਿਹੜਾ ਇਸ ਸਰਕਾਰ ਨੂੰ ਚਨੇ ਚਬਾ ਦਿਆਂਗੇ, ਇਹਨਾਂ ਦੀਆਂ ਜੜ੍ਹਾਂ ਖੇੜ ਦਿਆਂਗੇ। ਉਸ ਤੋਂ ਬਾਅਦ ਸਾਡਾ ਜਿਹੜਾ 13 ਫਰਵਰੀ ਨੂੰ ਦਿੱਲੀ ਚਲੋ ਅੰਦੋਲਨ ਆ ਜਿਹੜਾ ਉਹ ਸ਼ੁਰੂ ਕਰ ਰਹੇ ਹਾਂ। ਪਿੰਡਾਂ ਦੇ ਵਿੱਚ ਮੀਟਿੰਗਾਂ ਲਾ ਕੇ, ਜੂਨ ਵਿੱਚ ਮੀਟਿੰਗਾਂ ਲਾ ਕੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇੱਥੋਂ ਮੋਗੇ ਜ਼ਿਲ੍ਹੇ ਦੇ ਵਿੱਚੋਂ ਟਰਾਲੀਆਂ ਭਰ ਭਰ ਕੇ ਜਾਣਗੀਆਂ। ਜਿਹੜਾ ਪਿੰਡਾਂ ਦੇ ਵਿੱਚ ਤਿਆਰੀ ਹੋ ਰਹੀ ਆ, ਟਰਾਲੀਆਂ ਦੇ ਉੱਤੇ ਰੱਸੇ, ਤਰਪਾਲਾਂ, ਆਪਦਾ ਰਾਸ਼ਨ ਪਾਣੀ ਉੱਥੇ ਲੋਕੀ ਫਿੱਟ ਕਰਕੇ ਤੇ 11 ਤਰੀਕ ਨੂੰ ਹੀ ਅਸੀਂ ਆ ਬੁੱਘੀਪੁਰ ਦੇ ਚੌਂਕ ਦੇ ਵਿੱਚੋਂ 10 ਵਜੇ ਇੱਥੋਂ ਦਿੱਲੀ ਵਾਸਤੇ ਰਵਾਨਾ ਹੋਵਾਂਗੇ।
ਕਿਹੜੀ ਮੰਗਾਂ ਲੈ ਕੇ ਦਿੱਲੀ ਵਿੱਚ ਜਾ ਰਹੇ ਹੋ?
ਮੰਗਾਂ ਉਹ ਸਾਡੀਆਂ ਜੋ ਦਿੱਲੀ ਅੰਦੋਲਨ ਦੌਰਾਨ ਜਿਹੜੀਆਂ ਪਹਿਲੀਆਂ ਸੀ ਮੋਦੀ ਨੇ ਮੰਨੀਆਂ ਹੋਈਆਂ ਮੰਗਾਂ, ਉਹ ਲਾਗੂ ਨਹੀਂ ਕੀਤੀਆਂ, ਉਹ ਜਿਉਂ ਦੀਆਂ ਤਿਉਂ ਹੀ ਆ। ਜਿਵੇਂ MSP ਦਾ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਇਹ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕਰਨਾ, ਜਿਵੇਂ ਕਿ ਕਾਰਪੋਰੇਟ ਘਰਾਣਿਆਂ ਦਾ ਇਹਨਾਂ 9 ਸਾਲਾਂ ਦੇ ਵਿੱਚ 14.5 ਲੱਖ ਕਰੋੜ ਰੁਪਈਆ ਮੋਦੀ ਨੇ ਕਾਰਪੋਰੇਟ ਘਰਾਣਿਆਂ ਦਾ, ਮੋਦੀ ਨੇ ਇਹਨੇ ਬਾਣੀਆਂ ਅਡਾਣੀਆਂ ਦਾ, ਟਾਟਿਆਂ ਬਿਰਲਿਆਂ ਦਾ, ਰਿਲਾਇੰਸ ਵਰਗਿਆਂ ਦਾ, ਤਗੜਿਆਂ ਘਰਾਣਿਆਂ ਦਾ ਇਹਨਾਂ ਨੇ ਮਾਫ ਕੀਤਾ ਵਾ। ਉਸੇ ਤਰਜ਼ ਤੇ ਇਹਨਾਂ ਨੂੰ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕੀਤਾ ਜਾਵੇ। ਮਜ਼ਦੂਰਾਂ ਨੂੰ ਜਿਹੜੀ 100 ਦਿਨ ਦਾ ਨਰੇਗਾ ਦਾ ਕੰਮ ਆ, ਉਹ ਨਿਰਵਿਘਨ 200 ਦਿਨ ਕੀਤਾ ਜਾਵੇ। ਇਹ ਮੰਗਾਂ ਲੈ ਕੇ ਅਸੀਂ ਦਿੱਲੀ ਜਾ ਰਹੇ ਹਾਂ ਜੀ।